ਇੱਕ ਸਵਾਲ ਸਾਰਿਆਂ ਦੇ ਮਨ ਵਿੱਚ ਜ਼ਰੂਰ ਆਉਂਦਾ ਹੋਵੇਗਾ ਕਿ ਇੱਕੋ ਸਮੇਂ ਇੱਕ ਹੀ ਮਹੂਰਤ ਵਿੱਚ ਜਨਮੇ ਬੱਚਿਆਂ ਦਾ ਭਾਗ ਅਤੇ ਰਹਿਣ-ਸਹਿਣ ਅਲੱਗ-ਅਲੱਗ ਕਿਵੇਂ ਹੋ ਸਕਦਾ ਹੈ? ਇੱਕ ਰਾਜੇ ਦੇ ਮਨ ਵਿੱਚ ਵੀ ਇਹੋ ਜਿਹਾ ਵਿਚਾਰ ਆਇਆ। ਉਸਨੇ ਆਪਣੀ ਸਭਾ ਦੇ ਸਾਰੇ ਵਿਦਵਾਨਾਂ ਨੂੰ ਬੁਲਾਇਆ ਅਤੇ ਪੁੱਛਿਆ ਕਿ ਮੈਂ ਆਪਣੀ ਜਨਮ ਕੁੰਡਲੀ ਦੇਖ ਰਿਹਾ ਸੀ, ਉਸ ਵਿੱਚ ਮੈਂ ਦੇਖਿਆ ਕਿ ਮੇਰਾ ਰਾਜਾ ਬਣਨ ਦਾ ਯੋਗ ਸੀ, ਪਰ ਮੇਰਾ ਸਵਾਲ ਇਹ ਹੈ ਕਿ ਉਸ ਸਮੇਂ ਵਿੱਚ, ਉਸ ਮਹੂਰਤ ਵਿੱਚ ਹੋਰ ਵੀ ਬੱਚੇ ਪੈਦਾ ਹੋਏ ਹੋਣਗੇ, ਪਰ ਉਹ ਸਾਰੇ ਰਾਜੇ ਕਿਉਂ ਨਹੀਂ ਬਣੇ? ਇਹ ਸਵਾਲ ਸੁਣ ਕੇ ਦਰਬਾਰ ਵਿੱਚ ਹਾਜ਼ਰ ਸਾਰੇ ਵਿਦਵਾਨ ਚੌਂਕ ਗਏ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਜਵਾਬ ਹੋਵੇਗਾ। ਤਾਂ ਇੱਕ ਜੋਤਸ਼ੀ ਖੜੇ ਹੋ ਗਏ ਤੇ ਉਹਨਾਂ ਨੇ ਕਿਹਾ ਕਿ ਮਹਾਰਾਜ, ਤੁਹਾਡਾ ਸਵਾਲ ਬਹੁਤ ਵਧੀਆ ਹੈ, ਪਰ ਇਸ ਦਾ ਜਵਾਬ ਤੁਹਾਨੂੰ ਮਿਲੇਗਾ। ਇੱਥੋਂ ਦੂਰ, ਕੋਸਾਂ ਦੂਰ ਘਣੇ ਜੰਗਲ ਵਿੱਚ ਇੱਕ ਮਹਾਤਮਾ ਤਪੱਸਿਆ ਕਰ ਰਹੇ ਹਨ, ਉਹਨਾਂ ਕੋਲ ਜਾਣਾ ਹੋਵੇਗਾ। ਰਾਜੇ ਨੇ ਕਿਹਾ ਕਿ ਇਸ ਸਵਾਲ ਦਾ ਜਵਾਬ ਜਾਣਨ ਲਈ ਮੈਂ ਕਿਤੇ ਵੀ ਜਾ ਸਕਦਾ ਹਾਂ, ਪਰ ਇਸ ਦਾ ਜਵਾਬ ਪਤਾ ਕੀਤੇ ਬਿਨਾਂ ਮੈਨੂੰ ਚੈਨ ਨਹੀਂ ਆਉਣੀ। ਰਾਜਾ ਸਾਹਿਬ ਘੋੜੇ ਤੇ ਸਵਾਰ ਹੋ ਕੇ ਇਕੱਲੇ ਹੀ ਨਿਕਲ ਗਏ। ਜੰਗਲ ਦੇ ਵਿਚਕਾਰ ਪਹੁੰਚ ਗਏ ਤਾਂ ਦੇਖਦੇ ਹਨ ਇੱਕ ਮਹਾਤਮਾ ਜੀ ਉਹ ਅੱਗ ਵਿੱਚੋਂ ਅੰਗਾਰ ਕੱਢ-ਕੱਢ ਕੇ ਖਾ ਰਹੇ ਸੀ, ਮਤਲਬ ਗਰਮਾ ਗਰਮ ਬਲਦਾ ਕੋਇਲਾ ਖਾ ਰਹੇ ਸੀ। ਰਾਜੇ ਨੇ ਸੋਚਿਆ, ਬੜੀ ਕਠਿਨ ਭਗਤੀ ਹੈ ਇਸ ਮਹਾਤਮਾ ਦੀ। ਮਹਾਤਮਾ ਦੇ ਕੋਲ ਰਾਜਾ ਸਾਹਿਬ ਪਹੁੰਚੇ ਅਤੇ ਪੁੱਛਿਆ ਕਿ ਮੇਰਾ ਸਵਾਲ ਹੈ ਕਿ ਇੱਕ ਸਮੇਂ ਇੱਕੋ ਹੀ ਮਹੂਰਤ ਵਿੱਚ ਜਨਮੇ ਬੱਚਿਆਂ ਦਾ ਭਵਿੱਖ ਅਲੱਗ-ਅਲੱਗ ਕਿਉਂ ਹੁੰਦਾ ਹੈ? ਮਹਾਤਮਾ ਬੋਲੇ, ਇਸ ਦਾ ਜਵਾਬ ਮੈਂ ਨਹੀਂ ਦੇ ਸਕਦਾ। ਹੋਰ ਅੱਗੇ ਜਾਓ ਅਤੇ ਉੱਥੇ ਇੱਕ ਮਹਾਤਮਾ ਝਰਨੇ ਦੇ ਕੋਲ ਭਗਤੀ ਕਰ ਰਹੇ ਹਨ, ਉਹ ਤੁਹਾਨੂੰ ਜਵਾਬ ਦੇ ਦੇਣਗੇ। ਕਿਉਂਕਿ ਰਾਜੇ ਨੂੰ ਇਸ ਸਵਾਲ ਦਾ ਜਵਾਬ ਜਾਣਨ ਦੀ ਬੜੀ ਚਾਹਨਾ ਸੀ, ਉਹ ਘੋੜੇ ਤੇ ਸਵਾਰ ਹੋਏ ਅਤੇ ਅੱਗੇ ਚੱਲ ਪਏ। ਅੱਗੇ ਜੰਗਲ ਵਿੱਚ ਗਏ, ਝਰਨੇ ਕੋਲ ਇੱਕ ਮਹਾਤਮਾ ਨੂੰ ਦੇਖਦੇ ਹਨ। ਉਹ ਆਪਣਾ ਹੀ ਮਾਸ ਨੋਚ-ਨੋਚ ਖਾ ਰਹੇ ਸੀ। ਰਾਜੇ ਤੋਂ ਇਹ ਦ੍ਰਿਸ਼ ਦੇਖਿਆ ਨਹੀਂ ਸੀ ਜਾ ਰਿਹਾ। ਫਿਰ ਵੀ ਹਿੰਮਤ ਕਰਕੇ ਅੱਗੇ ਗਏ ਅਤੇ ਆਪਣਾ ਸਵਾਲ ਪੁੱਛਿਆ ਕਿ ਇੱਕੋ ਸਮੇਂ ਇੱਕ ਹੀ ਮਹੂਰਤ ਵਿੱਚ ਜਨਮੇ ਬੱਚਿਆਂ ਦਾ ਭਵਿੱਖ ਅਲੱਗ-ਅਲੱਗ ਕਿਉਂ ਹੁੰਦਾ ਹੈ? ਮਹਾਤਮਾ ਨੂੰ ਗੁੱਸਾ ਆਇਆ ਤੇ ਕਹਿਣ ਲੱਗੇ, ਮੂਰਖ ਇਨਸਾਨ, ਮੇਰੇ ਕੋਲ ਤੇਰੇ ਸਵਾਲ ਦਾ ਜਵਾਬ ਨਹੀਂ, ਤੂੰ ਅੱਗੇ ਜਾ ਅਤੇ ਬਹੁਤ ਦੂਰ ਜਾ ਕੇ ਤੈਨੂੰ ਇੱਕ ਨਗਰ ਮਿਲੇਗਾ। ਉਸ ਨਗਰ ਵਿੱਚ ਇੱਕ ਚਾਰ ਪੰਜ ਸਾਲ ਦਾ ਬੱਚਾ ਮਰਨ ਵਾਲਾ ਹੈ। ਇਸ ਤੋਂ ਪਹਿਲਾਂ ਕਿ ਉਹ ਬੱਚਾ ਮਰ ਜਾਵੇ, ਛੇਤੀ ਜਾ ਕੇ ਆਪਣੇ ਸਵਾਲ ਦਾ ਜਵਾਬ ਮੰਗ ਲੈ। ਰਾਜੇ ਨੂੰ ਸਮਝ ਨਹੀਂ ਆ ਰਿਹਾ ਸੀ, ਹੁਣ ਹੋਰ ਅੱਗੇ ਜਾਣਾ ਹੋਵੇਗਾ ਤੇ ਇੱਕ ਬੱਚਾ ਮੇਰੇ ਸਵਾਲ ਦਾ ਜਵਾਬ ਦੇਵੇਗਾ। ਜਦੋਂ ਇਹ ਮਹਾਤਮਾ ਨਹੀਂ ਦੇ ਸਕਦੇ ਇਸ ਸਵਾਲ ਦਾ ਜਵਾਬ, ਤਾਂ ਛੋਟੇ ਜਿਹੇ ਬੱਚੇ ਨੂੰ ਕੀ ਪਤਾ ਹੋਵੇਗਾ। ਪਰ ਉਹ ਸਵਾਲ ਦਾ ਜਵਾਬ ਹਰ ਹਾਲ ਵਿੱਚ ਜਾਣਨਾ ਚਾਹੁੰਦੇ ਸੀ। ਘੋੜੇ ਤੇ ਸਵਾਰ ਹੋਏ ਅਤੇ ਅੱਗੇ ਵੱਧ ਗਏ। ਉਸ ਨਗਰ ਵਿੱਚ ਪਹੁੰਚ ਗਏ ਜਿੱਥੇ ਘਰ ਵਿੱਚ ਚਾਰ ਪੰਜ ਸਾਲ ਦਾ ਬੱਚਾ ਬਿਮਾਰ ਪਿਆ ਸੀ। ਦੇਖਿਆ ਕਿ ਉਸ ਘਰ ਵਿੱਚ ਬਹੁਤ ਸਾਰੇ ਲੋਕ ਖੜੇ ਸੀ, ਵੈਦ ਖੜੇ ਸੀ। ਇੱਕ ਬੱਚਾ ਲੇਟਿਆ ਹੋਇਆ ਸੀ ਜੋ ਬਹੁਤ ਬਿਮਾਰ ਸੀ। ਉਸਨੇ ਬੱਚੇ ਨੂੰ ਪੁੱਛਿਆ ਕਿ ਮੇਰਾ ਇੱਕ ਸਵਾਲ ਹੈ। ਦੋ ਮਹਾਤਮਾ ਜੀਆਂ ਨੇ ਦੱਸਿਆ ਕਿ ਬੇਟਾ, ਤੂੰ ਹੀ ਇਸ ਦਾ ਜਵਾਬ ਦੇ ਸਕਦਾ ਹੈ।
ਤਾਂ ਬੱਚਾ ਹੱਸਦਾ ਹੋਇਆ ਬੋਲਿਆ ਕਿ ਰਾਜਾ ਜੀ, ਉਹ ਜੋ ਦੋ ਮਹਾਤਮਾ ਤੁਹਾਨੂੰ ਮਿਲੇ ਅਤੇ ਮੈਂ, ਅਸੀਂ ਤਿੰਨੋਂ ਤੁਹਾਡੇ ਭਰਾ ਹਾਂ। ਸੱਤ ਜਨਮ ਪਹਿਲਾਂ ਅਸੀਂ ਚਾਰੋਂ ਰਾਜਕੁਮਾਰ ਸੀ ਅਤੇ ਇੱਕ ਵਾਰ ਅਸੀਂ ਜੰਗਲ ਵਿੱਚ ਗਏ ਅਤੇ ਜੰਗਲ ਵਿੱਚ ਭਟਕ ਗਏ। ਕਈ ਦਿਨਾਂ ਤੱਕ ਭੁੱਖੇ ਪਿਆਸੇ ਘੁੰਮਦੇ ਰਹੇ ਅਤੇ ਸਾਨੂੰ ਕਿਤੋਂ ਆਟੇ ਦੀ ਪੋਟਲੀ ਮਿਲੀ ਅਤੇ ਅਸੀਂ ਉਸ ਦੀਆਂ ਚਾਰ ਰੋਟੀਆਂ ਬਣਾ ਲਈਆਂ। ਆਪਾਂ ਖਾਣ ਹੀ ਲੱਗੇ ਸੀ ਤਾਂ ਇੱਕ ਬਾਬਾ ਜੀ ਉੱਥੇ ਆ ਗਏ। ਬਾਬਾ ਜੀ ਨੇ ਕਿਹਾ ਕਿ ਮੈਨੂੰ ਖਾਣ ਲਈ ਰੋਟੀ ਦੇ ਦਿਓ। ਤਾਂ ਸਾਡੇ ਸਭ ਤੋਂ ਵੱਡੇ ਭਰਾ, ਜਿਹੜੇ ਅੱਗ ਦੇ ਅੰਗਾਰ ਖਾ ਰਹੇ ਸੀ, ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਰੋਟੀ ਦੇ ਦੇਵਾਂਗਾ ਤਾਂ ਮੈਂ ਕੀ ਖਾਵਾਂਗਾ? ਮੈਨੂੰ ਵੀ ਬਹੁਤ ਭੁੱਖ ਲੱਗੀ ਹੈ। ਅਗਰ ਮੈਂ ਤੁਹਾਨੂੰ ਰੋਟੀ ਦੇ ਦੇਵਾਂਗਾ ਤਾਂ ਮੈਂ ਕੀ ਅੱਗ ਖਾਵਾਂਗਾ? ਬਾਬਾ ਜੀ ਨੇ ਕਿਹਾ, ਤਥਾਸਤੂ। ਦੂਸਰੇ ਭਰਾ ਨੇ ਕਿਹਾ ਕਿ ਅਗਰ ਮੈਂ ਤੁਹਾਨੂੰ ਰੋਟੀ ਦੇ ਦੇਵਾਂਗਾ ਤਾਂ ਕੀ ਮੈਂ ਆਪਣਾ ਮਾਸ ਖਾਵਾਂਗਾ? ਮੈਂ ਨਹੀਂ ਦੇ ਸਕਦਾ। ਤਾਂ ਬਾਬਾ ਜੀ ਨੇ ਕਿਹਾ, ਤਥਾਸਤੂ। ਅਤੇ ਤੀਸਰੇ ਰਾਜਕੁਮਾਰ ਜਾਣੀ ਮੈਂ, ਮੈਂ ਕਿਹਾ, ਨਹੀਂ ਨਹੀਂ, ਮੈਂ ਰੋਟੀ ਨਹੀਂ ਦੇ ਸਕਦਾ। ਅਗਰ ਤੁਹਾਨੂੰ ਰੋਟੀ ਦੇ ਦੇਵਾਂਗਾ ਤਾਂ ਮੈਂ ਕੀ ਮਰ ਜਾਵਾਂ? ਤਾਂ ਬਾਬਾ ਜੀ ਨੇ ਕਿਹਾ, ਤਥਾਸਤੂ। ਅਤੇ ਚੌਥੇ ਰਾਜਕੁਮਾਰ ਜਾਣੀ ਤੁਸੀਂ, ਉਹਨਾਂ ਨੂੰ ਆਪਣੀ ਅੱਧੀ ਰੋਟੀ ਦੇ ਦਿੱਤੀ ਅਤੇ ਤੁਹਾਡੇ ਤੋਂ ਖੁਸ਼ ਹੋ ਕੇ ਬਾਬਾ ਜੀ ਨੇ ਕਿਹਾ ਕਿ ਤੁਹਾਡੇ ਕਰਮ ਅਤੇ ਵਿਵਹਾਰ ਕਰਕੇ ਅਗਲੇ ਜਨਮਾਂ ਵਿੱਚ ਤੁਹਾਨੂੰ ਇਸ ਦਾ ਫਲ ਮਿਲਦਾ ਰਹੇਗਾ, ਇਸ ਲਈ ਤੁਸੀਂ ਅੱਜ ਰਾਜੇ ਹੋ। ਤੇ ਸਾਡਾ ਹਾਲ, ਜੋ ਅਸੀਂ ਉਸ ਬਾਬਾ ਜੀ ਨੂੰ ਜਵਾਬ ਦਿੱਤਾ, ਤਾਂ ਅੱਜ ਅਸੀਂ ਉਹੀ ਖਾ ਰਹੇ ਹਾਂ, ਉਹੀ ਭੋਗ ਰਹੇ ਹਾਂ। ਇਸ ਲਈ ਦੋਸਤੋ, ਸਿਆਣੇ ਕਹਿੰਦੇ ਹਨ ਕਿ ਗਲਤ ਕੰਮਾਂ ਨਾਲ ਕਿਸਮਤ ਦਾ ਦਰਵਾਜ਼ਾ ਨਹੀਂ ਖੁੱਲ੍ਹਦਾ। ਇਸ ਲਈ ਸਾਨੂੰ ਪੁੰਨ ਦਾਨ ਤੇ ਨਾਮ ਸਿਮਰਨ ਕਰਦੇ ਰਹਿਣਾ ਚਾਹੀਦਾ ਹੈ ਅਤੇ ਬੁਰੇ ਕੰਮਾਂ ਤੋਂ ਤੌਬਾ ਕਰਨੀ ਚਾਹੀਦੀ ਹੈ, ਤਾਂ ਕਿ ਅਸੀਂ ਆਪਣਾ ਅੱਜ ਅਤੇ ਅਗਲੇ ਜਨਮ ਸਵਾਰ ਸਕੀਏ। ਕਹਾਣੀ ਵਧੀਆ ਲੱਗੀ ਹੋਵੇ ਤਾਂ ਕਹਾਣੀ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡਾ ਇੱਕ ਲਾਈਕ ਇਸ ਕਹਾਣੀ ਨੂੰ ਹੋਰ ਅੱਗੇ ਪਹੁੰਚਾ ਸਕਦਾ ਹੈ। ਇਹੋ ਜਿਹੀਆਂ ਹੋਰ ਸਿੱਖਿਆਦਾਇਕ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।